ਮਿੱਤਰ ਪਿਆਰਿਓ, ਇਸ ਮੁੰਡੇ ਤੇ ਪੁਲਿਸ ਨੇ ਚਿੱਟਾ ਵੇਚਣ ਦਾ ਪਰਚਾ ਕੀਤਾ ਹੈ। ਇੱਕ ਪਾਸੇ ਤਾਂ ਪੁਲਿਸ ਦੇ ਉੱਪਰ ਇਹ ਦੋਸ਼ ਲੱਗਦਾ ਹੈ, ਲੋਕ ਕਹਿੰਦੇ ਨੇ ਕਿ ਪੁਲਿਸ ਚਿੱਟਾ ਵੇਚਣ ਵਾਲਿਆਂ ਨੂੰ ਨੱਥ ਨਹੀਂ ਪਾਉਂਦੀ ਤੇ ਨਸ਼ੇ ਦੇ ਨਾਲ ਪੰਜਾਬ ਬਰਬਾਦ ਹੋ ਰਿਹਾ ਹੈ, ਤੇ ਦੂਜੇ ਪਾਸੇ ਇਹ ਪੂਰਾ ਪਰਿਵਾਰ ਕਹਿ ਰਿਹਾ ਹੈ, ਇਹ ਲੋਕ ਕਹਿ ਰਹੇ ਨੇ ਕਿ ਇਸ ਮੁੰਡੇ ਦੇ ਉੱਪਰ ਪੁਲਿਸ ਨੇ ਚਿੱਟੇ ਦਾ ਪਰਚਾ ਪਾਇਆ, ਨਜਾਇਜ਼ ਪਾਇਆ। ਮੁੰਡਾ ਇਹ ਫਾਜ਼ਿਲਕਾ ਜ਼ਿਲ੍ਹੇ ਦਾ ਹੈ ਔਰ ਪਰਚਾ ਇਹਦੇ ਤੇ ਪਾਇਆ ਚੰਡੀਗੜ੍ਹ ਦੇ ਵਿੱਚ ਚਿੱਟਾ ਵੇਚਣ ਦਾ। ਆਪਾਂ ਪੂਰੀ ਗੱਲਬਾਤ ਕਰਦੇ ਹਾਂ ਤੇ ਸਵਾਲਾਂ ਦੇ ਰਾਹੀਂ ਸੱਚ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ ਕਹਾਣੀ ਕੀ ਹੈ। ਮਿੱਤਰ ਪਿਆਰੇ, ਤੁਹਾਡਾ ਨਾਂ ਕੀ ਹੈ?
ਚਿਮਨ ਸਿੰਘ।
ਤੁਹਾਡੇ ਉੱਪਰ ਪੁਲਿਸ ਨੇ ਚਿੱਟਾ ਵੇਚਣ ਦਾ ਪਰਚਾ ਪਾਇਆ ਚੰਡੀਗੜ੍ਹ ਦੇ ਵਿੱਚ, ਕਿਉਂ ਪਾਇਆ?
ਭਾਜੀ, ਮੈਂ ਇੱਥੋਂ ਚੰਡੀਗੜ੍ਹ ਤਾਂ ਗਿਆ ਸੀਗਾ। ਲੋਕ ਇੱਥੋਂ ਦੇ ਪਿੰਡਾਂ ਦੇ ਹੈਗੇ ਆ, ਕੋਈ ਕੈਨੇਡਾ ਜਾਂਦੇ ਆ, ਕੋਈ ਅਮਰੀਕਾ ਜਾਂਦੇ ਆ। ਮੈਂ ਤਾਂ ਜੇ ਫਿਰ ਵੀ ਚੰਡੀਗੜ੍ਹ ਮੋਹਾਲੀ ਵਿੱਚ ਸੀਗਾ ਤੇ ਇਸ ਆਪਣੇ ਪੰਜਾਬ ਵਿੱਚ ਹੀ ਰਹਿ ਰਿਹਾ ਯਾਨੀ ਕਿ, ਤੇ ਫਿਰ ਵੀ ਮੇਰੇ ਤੇ ਇੰਨਾ ਨਜਾਇਜ਼ ਕ- ਕਰਨ ਦੀ ਕੋਸ਼ਿਸ਼ ਕੀਤੀ।
ਨਹੀਂ, ਤੁਹਾਡੇ ਤੇ ਜਿਹੜਾ ਚਿੱਟੇ ਦਾ ਪਰਚਾ ਪੁਲਿਸ ਨੇ ਪਾਇਆ ਹੈ, ਉਹ ਕਿਵੇਂ ਪਾਇਆ?
ਭਾਜੀ, ਮੈਂ ਇੰਟਰਵਿਊ ਦੇਣ ਗਿਆ ਸੀ ਸੱਤ ਫੇਸ ਸੱਤ ਫੇਸ ਇੰਟਰਵਿਊ ਦੇ ਕੇ ਵਾਪਿਸ ਆ ਰਿਹਾ ਸੀਗਾ। ਆ ਕੇ ਮੈਂ ਗੁਰਦੁਆਰਾ ਅੰਬ ਸਾਹਿਬ ਚਲਾ ਗਿਆ ਸੀਗਾ। ਉੱਥੇ ਜਾ ਕੇ ਅਮ, ਲੰਗਰ ਖਾਧਾ, ਲੰਗਰ ਖਾ ਕੇ ਤੇ ਵਾਪਿਸ ਨਿਕਲਿਆ। ਵਾਪਿਸ ਆਇਆ ਤੇ ਐਦਾਂ ਬਸ ਦੋ ਕੁ ਮਿੰਟ ਵੇਟ ਵਾਸਤੇ ਯਾਨੀ ਕਿ ਖੜ ਗਿਆ ਮੈਂ ਦੋ ਮਿੰਟ, ਤੇ ਐਦਾਂ ਪੁਲਿਸ ਵਾਲੇ ਨੇ ਆ ਕੇ ਤੇ ਮੇਰੇ ਨਾਲ ਐਦਾਂ ਪੁੱਛਗਿੱਛ ਕਰਨੀ ਸ਼ੁਰੂ ਕਰਤੀ। ਮੈਨੂੰ ਕਹਿੰਦੇ ਸੀਗੇ ਵੀ ਹਾਂਜੀ, ਮੈਂ ਤੁਸੀਂ ਮੈਨੂੰ ਜਾਣਦੇ ਹੋ? ਮੈਂ ਕਿਹਾ ਭਾਜੀ, ਮੈਂ ਤੁਹਾਨੂੰ ਨਹੀਂ ਜਾਣਦਾ। ਕਹਿੰਦਾ ਹੁਣ ਪ- ਇੱਕ ਸਾਈਡ ਤੇ ਲੈ ਕੇ ਕਹਿੰਦੇ ਵੀ ਹੁਣ ਪਛਾਣਿਆ ਕਿ ਨਹੀਂ ਪਛਾਣਿਆ? ਮੈਂ ਭਾਜੀ, ਮੈਂ ਨਹੀਂ ਪਛਾਣਿਆ। ਐਦਾਂ ਜਾ ਕੇ ਗੱਡੀ ਦੇ ਕੋਲ ਮੈਨੂੰ ਲੈ ਕੇ ਚਲੇ ਗਏ। ਗੱਡੀ ਕੋਲ ਲਿਜਾ ਕੇ ਤੇ ਮੈਨੂੰ ਕਹਿੰਦੇ ਵੀ ਮੈਂ ਇੰਸਪੈਕਟਰ ਹਾਂ। ਮੈਂ ਭਾਜੀ, ਇੰਸਪੈਕਟਰ ਹੋ ਤੁਸੀਂ, ਬਟ ਬਾਕੀ ਮੇਰੀ ਕੋਈ ਰੀਜਨ, ਕੋਈ ਗਲਤੀ ਮੈਨੂੰ ਦੱਸੋ ਕਿਸੇ ਤਰ੍ਹਾਂ ਦੀ। ਉਹਨਾਂ ਨੇ ਮੈਨੂੰ ਨਾ ਕੋਈ ਨਛੱਤਰ ਕੋਈ ਗੱਲਬਾਤ ਹੀ ਨਹੀਂ ਕਰੀ। ਕਹਿੰਦਾ ਮੈਂ ਇੰਸਪੈਕਟਰ ਹਾਂ, ਮੈਨੂੰ ਕਹਿੰਦੇ ਚੁੱਪ ਕਰਕੇ ਗੱਡੀ 'ਚ ਬੈਠ ਜਾ। ਤੇ ਮੈਂ ਕਿਹਾ ਭਾਜੀ, ਮੈਂ ਐਦਾਂ ਗੱਡੀ 'ਚ ਨਹੀਂ ਬੈਠਾਂਗਾ, ਮੇਰੀ ਕੋਈ ਗਲਤੀ, ਕੋਈ ਰੀਜਨ ਕੋਈ ਦੱਸੋਗੇ, ਮੈਂ ਤਾਂ ਹੀ ਗਲਤੀ 'ਚ ਬੈਠ ਬੈਠਾ ਨਾ। ਤੇ ਕਹਿੰਦੇ ਬਸ ਜਿੰਨੀ ਗੱਲ ਕਹਿਤੀ ਮੈਂ, ਗੱਡੀ 'ਚ ਬੈਠੋ ਤੇ ਗੱਡੀ ਵਿੱਚ ਹੀ ਬੈਠੋ। ਮੈਂ ਕਿਹਾ ਭਾਜੀ, ਮੈਂ ਇੱਦਾਂ ਗੱਡੀ 'ਚ ਨਹੀਂ ਬੈਠੂੰਗਾ। ਉਹਨਾਂ ਨੇ ਮੇਰੇ ਨਾਲ ਧੱਕੇ ਨਾਲ ਧੱਕੇ ਨਾਲ ਗੱਡੀ 'ਚ ਬਿਠਾਉਂਦੇ ਸੀਗੇ ਤੇ ਗੱਡੀ ਦੀ ਤਾਕੀ ਖੋਲ ਕੇ ਤੇ ਮੈਨੂੰ ਜ਼ਬਰਦਸਤੀ ਧੱਕਾ ਨਾਲ ਬਿਠਾਉਣਾ ਸ਼ੁਰੂ ਕਰਤਾ। ਇਧਰੋਂ ਕੁਝ ਸਰਦਾਰ ਬੈਠੇ ਸੀਗੇ, ਸਰਦਾਰਾਂ ਨੇ ਪੁੱਛਿਆ, ਉਹ ਕਹਿੰਦੇ ਵੀ ਹਾਂਜੀ ਵੀ ਤੁਸੀਂ ਮੁੰਡੇ ਨਾਲ ਧੱਕੇਬਾਜ਼ੀ ਕਿਉਂ ਕਰ ਰਹੇ ਜੀ? ਤੇ ਉਹ ਕਹਿੰਦੇ ਵੀ ਬਾਬਾ ਜੀ, ਇਹ ਕਿ ਮੁੰਡਾ ਕਿ ਚਿੱਟੇ ਦਾ ਕੰਮ ਕਰਦਾ। ਮੈਂ ਉਸ ਜਿਹੜੇ ਪੁ- ਪੁਲਿਸ ਵਾਲੇ ਸੀਗੇ ਪੁਲਿਸ ਵਾਲੇ ਸੀਗੇ ਉਹਨਾਂ ਨੂੰ ਮੈਂ ਆਪਣੇ ਰਿਜ਼ਿਊਮ ਹੋ ਗਏ, ਡਾਕੂਮੈਂਟ ਹੋ ਗਏ, ਸਾਰੀ ਚੀਜ਼ ਦਿਖਾਈ ਤੇ ਉਹਨਾਂ ਨੇ ਇੱਕ ਸੈਕਿੰਡ ਦਾ ਵੀ ਯਕੀਨ ਨਹੀਂ ਕਰਿਆ ਉਹਨਾਂ ਨੇ ਮੇਰੇ ਤੇ। ਮੈਨੂੰ ਕਹਿੰਦੇ ਬਸ ਚੁੱਪ ਕਰਕੇ ਗੱਡੀ 'ਚ ਬੈਠਾ। ਇਹਦਾ ਧੱਕੇ ਮਾਰ ਕੇ ਤੇ ਗੱਡੀ 'ਚ ਬਿਠਾ ਕੇ ਉਹਨਾਂ ਗੱਡੀ ਲੌਕ ਕਰ ਲਈ। ਲੌਕ ਕਰਕੇ ਬਾਅਦ 'ਚ ਮੈਨੂੰ ਅ ਲੈ ਗਏ ਥਾਣੇ 'ਚ। ਥਾਣੇ 'ਚ ਲਿਜਾ ਕੇ ਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਥੇ ਬੈਠ ਜਾ। ਬੈਠ ਕੇ ਤੇ ਉਧਰੋਂ ਚਾਰ ਜਣੇ ਆਏ, ਚਾਰ ਜਣੇ ਮੈਨੂੰ ਇੰਨੀ ਕੁੱਟਮਾਰ ਕਰੀ ਸਿਰ 'ਚ ਮਾਰ ਮਾਰ ਕੇ ਬਹੁਤ ਜ਼ਿਆਦਾ, ਕਮ ਸੇ ਕਮ ਇੱਕ ਅੱਧਾ ਘੰਟਾ ਲੱਗਿਆ ਰਿਹਾ ਉਹ ਕੁੱਟਮਾਰ ਕਰਨ ਹੀ। ਕੁੱਟਮਾਰ ਕਰ ਕਰਕੇ ਤੇ ਮੈਂ ਦੋ ਤਿੰਨ ਵਾਰੀ ਵਿੱਚੋਂ ਬੇਹੋਸ਼ ਹੋ ਕੇ ਡਿੱਗ ਪਿਆ ਸੀਗਾ ਮੈਂ।
ਤੇ ਪਤਾ ਨਹੀਂ ਦੋ ਮੁੰਡੇ ਕਿੱਥੋਂ ਫਿਰ ਆਮਣੇ ਸਾਹਮਣੇ ਦੋ ਮੁੰਡੇ ਸੀਗੇ, ਪਤਾ ਨਹੀਂ ਕਿੱਥੋਂ ਪਕੜੀ ਫਿਰਦੇ ਸੀ, ਕਿੱਥੋਂ ਨਹੀਂ ਪਕੜੀ ਫਿਰਦੇ ਸੀ, ਇਸ ਚੀਜ਼ ਦਾ ਮੈਨੂੰ ਵੀ ਨਹੀਂ ਪਤਾ। ਤੇ ਆਮਣੇ ਸਾਹਮਣੇ ਕਹਿ ਕੇ ਤੇ ਇੱਕ ਦੂਜੇ ਕੋਲੋਂ ਸਾਹਮਣੇ ਕਰਵਾ ਕੇ ਤੇ ਮੈਨੂੰ ਪੁੱਛਦੇ ਸੀਗੇ, ਹਾਂ, ਤੇ ਉਹਨੂੰ ਵੀ ਪੁੱਛਦੇ ਸੀਗੇ ਵੀ ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ? ਮੈਨੂੰ ਵੀ ਫਿਰ ਪੁੱਛਿਆ, ਮੈਂ ਕਿਹਾ ਭਾਜੀ ਮੈਂ ਇਹਨਾਂ ਨਹੀਂ ਜਾਣਦਾ। ਜਿਹੜੇ ਨਾਲ ਦੋ ਮੁੰਡੇ ਪਕੜੇ ਹੋਏ ਸੀਗੇ, ਉਹਨਾਂ ਨੂੰ ਪਤਾ ਨਹੀਂ ਕਿੱਥੋਂ ਪਕੜੇ, ਕਿੱਥੋਂ ਨਹੀਂ ਪਕੜੇ, ਉਹ ਤਾਂ ਮੈਨੂੰ ਜਮਾ ਹੀ ਨਹੀਂ ਪਤਾ ਨਾ ਮੇਰੀ।
ਤੇ ਫਿਰ ਤੁਹਾਡੇ ਉੱਪਰ ਚਿੱਟੇ ਦਾ ਪਰਚਾ ਪਾਤਾ।
ਹਾਂਜੀ, ਮੇਰੇ ਤੇ ਚਿੱਟੇ ਦਾ ਪਰਚਾ ਪਾਤਾ, ਨਜਾਇਜ਼ ਹੀ ਪਾਤਾ ਮੇਰੇ ਤੇ।
ਤੁਸੀਂ ਕੋਈ ਨਸ਼ਾ ਕਰਦੇ ਹੋ ਆਪ?
ਨਾ ਭਾਜੀ, ਮੈਂ ਕੋਈ ਨਸ਼ਾ ਨਹੀਂ ਕਰਦਾ।
ਚਿੱਟਾ ਕਦੀ ਥੋੜਾ ਬਹੁਤ ਇਹਦਾ ਸ਼ਿਕਾਰ ਹੋਏ ਹੋ?
ਨਾ ਭਾਜੀ, ਕਿਸੇ ਵੀ ਤਰ੍ਹਾਂ ਦਾ ਮੈਂ ਦੇਖਿਆ ਤੱਕ ਨਹੀਂ ਭਾਜੀ, ਕਿਸੇ ਵੀ ਤਰ੍ਹਾਂ ਦਾ ਮੈਂ ਨਸ਼ਾ ਅੱਜ ਤੱਕ ਮੈਂ ਦੇਖਿਆ ਹੀ ਨਹੀਂ, ਨਾ ਮੇਰੇ ਪਰਿਵਾਰ ਨਾਲ।
ਹੋਰ ਕੋਈ ਨਸ਼ਾ ਨਹੀਂ? ਚੰਡੀਗੜ੍ਹ ਦੇ ਵਿੱਚ ਤੁਹਾਡੇ ਉੱਪਰ ਪਰਚਾ ਪਾਇਆ ਗਿਆ, ਰਹਿੰਦੇ ਤੁਸੀਂ ਇੱਥੇ ਫਾਜ਼ਿਲਕਾ ਚੋਂ ਤੇ ਚੰਡੀਗੜ੍ਹ ਤੁਸੀਂ ਲੈਣ ਕੀ ਗਏ ਸੀ?
ਚੰਡੀਗੜ੍ਹ ਭਾਜੀ ਕੰਮ ਕਰਨ ਲਈ, ਸਿਕਿਉਰਿਟੀ ਵਿੱਚ ਕੰਮ ਕਰਦਾ ਸੀ। ਇੱਦਾਂ ਵੀ ਪਿੱਛੇ ਹਾੜ੍ਹ ਆ ਜਾਂਦੇ ਆ ਜਾਂ ਕੁਛ ਵੀ ਆ, ਪਾਣੀ ਆ ਜਾਂਦਾ ਘਰਾਂ ਵਿੱਚ ਹੀ ਜਾਂ ਕਿਸ ਤਰ੍ਹਾਂ, ਤੇ ਇਸੇ ਵਜ੍ਹਾ ਕਰਕੇ ਦੂਜੇ ਲੋਕ ਵੀ ਜਾਂਦੇ ਆ ਆਸੇ-ਪਾਸੇ, ਕੋਈ ਅਮਰੀਕਾ ਫਿਰਦਾ, ਕੋਈ ਕੈਨੇਡਾ ਫਿਰਦਾ। ਅਸੀਂ ਤਾਂ ਚੰਡੀਗੜ੍ਹ ਗਏ ਸੀ ਵੀ ਆਪਣੀ ਚਲੋ ਠੀਕ ਹੈ, ਆਪਣਾ ਘਰ ਦਾ ਕੋਈ ਸੋਲਿਊਸ਼ਨ ਮਾੜਾ ਮੋਟਾ ਸੁਧਰ ਜਾਊਗਾ। ਇੱਕ ਸੀ ਸਿਕਿਉਰਿਟੀ 'ਚ ਕੰਮ ਕਰਦਾ ਸੀਗਾ ਮੈਂ, ਵੀ ਕੋਈ ਚਾਰ ਪੈਸੇ ਇਕੱਠੇ ਕਰਕੇ ਜਾਂ ਕੁਛ ਵੀ ਹੈ, ਘਰ ਵੀ ਚਲਾਉਣਾ ਹੈ, ਸਾਰਾ ਕੁਝ ਕਰਨਾ ਹੈ। ਇਸੇ ਵਜ੍ਹਾ ਕਰਕੇ ਭਾਜੀ ਸਾਨੂੰ ਵੀ ਬਾਹਰ ਜਾਣਾ ਪੈਂਦਾ।
ਨਹੀਂ, ਸੱਚੋ ਸੱਚ ਦੱਸਿਓ, ਕਿਤੇ ਮਜਬੂਰੀ ਦੇ ਵਿੱਚ ਕਿਤੇ ਕਦੇ ਇਹੋ ਜਿਹੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਵੀ ਚੱਲ ਚਾਰ ਪੈਸੇ ਆ ਜਾਣਗੇ ਚਿੱਟਾ ਵੇਚ ਕੇ?
ਨਾ ਭਾਜੀ, ਮੈਂ ਤਾਂ ਜ਼ਿੰਦਗੀ ਵਿੱਚ ਇੱਕ ਚਿੱਟਾ ਨਾਲ ਕੋਈ ਵੀ ਨਸ਼ਾ ਮੈਂ ਦੇਖਿਆ ਹੀ ਨਹੀਂ ਕਦੇ ਵੀ, ਨਾ ਹੀ ਮੇਰਾ ਮਨ ਕਰਦਾ ਇਸ ਚੀਜ਼ ਵਾਸਤੇ। ਮੈਂ ਆਪਣੀ ਮਿਹਨਤ ਤੇ ਹੀ ਵਿਸ਼ਵਾਸ ਰੱਖਦਾ, ਮੈਂ ਮਿਹਨਤ ਹੀ ਕਰਦਾ।
ਨਹੀਂ ਚਿਮਨ, ਕਈ ਕਈ ਵੇਰਾਂ ਕੀ ਹੁੰਦਾ ਕਿ ਮਜਬੂਰੀ ਬੰਦੇ ਤੋਂ ਬੜਾ ਕੁਝ ਕਰਾ ਦਿੰਦੀ ਏ। ਕਦੇ ਇਸ ਤਰ੍ਹਾਂ ਮਜਬੂਰੀ ਚ ਆ ਕੇ ਕਦੇ ਇਹੋ ਜਿਹੇ ਕੰਮ ਦਾ ਸ਼ਿਕਾਰ ਹੋਏ ਹੋ?
ਨਾ ਭਾਜੀ, ਕਿਸੇ ਵੀ ਤਰ੍ਹਾਂ ਦਾ ਨਹੀਂ, ਐਦਾਂ ਦਾ ਮੈਂ ਅੱਜ ਤੱਕ ਨਹੀਂ ਮੈਂ ਕਰਿਆ, ਨਾ ਹੀ ਮੈਂ ਕਰਦਾ, ਨਾ ਹੀ ਮੈਂ ਕਰਾਂਗਾ। ਮੈਂ ਆਪਣੀ ਮਿਹਨਤ ਹੀ ਕਰਾਂਗਾ, ਮਿਹਨਤ ਤੇ ਹੀ ਵਿਸ਼ਵਾਸ ਰੱਖਾਂਗਾ ਮੈਂ।
ਪਰ ਪੁਲਿਸ ਕਹਿੰਦੀ ਹੈ ਜਦੋਂ ਵੀ ਕੋਈ ਕਿਸੇ ਗੁਨਾਹ 'ਚ ਫੜਿਆ ਜਾਂਦਾ ਤਾਂ ਉਹ ਇਹੀ ਕਹਿੰਦਾ ਕਿ ਮੈਂ ਨਹੀਂ ਕੀਤਾ।
ਭਾਜੀ ਮੈਂ ਕਰਿਆ ਹੀ ਨਹੀਂ। ਮੈਂ ਉਹਨਾਂ ਨੂੰ ਇਹ ਵੀ ਗੱਲਾਂ ਕਹੀਆਂ ਸੀ, ਮੇਰੀ ਕੋਲ ਡਿਟੇਲਾਂ ਤੁਸੀਂ ਹੈਗੀਆਂ, ਮੇਰੀ ਲੋਕੇਸ਼ਨ ਹੈ, ਤੁਸੀਂ ਚੈੱਕ ਕਰੋ ਮੇਰੀ। ਉਹਨਾਂ ਨੂੰ ਇੰਨੀਆਂ ਗੱਲਾਂ ਵੀ ਕਹੀਆਂ ਮੈਂ, ਉਹਨਾਂ ਨੇ ਇੱਕ ਸੈਕਿੰਡ ਦਾ ਵੀ ਯਾਨੀ ਕਿ ਮੇਰੇ ਤੇ ਸੁਣਵਾਈ ਨਹੀਂ ਕਰੀ ਕਿਸੇ ਵੀ ਤਰ੍ਹਾਂ ਦੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰੀ ਕੋਲ ਡਿਟੇਲਾਂ ਤੁਸੀਂ ਜਿੰਨੀਆਂ ਹੈਗੀਆਂ ਸਾਰੀਆਂ ਚੈੱਕ ਕਰੋ।
ਜਿਵੇਂ ਤੁਸੀਂ ਇੱਥੇ ਫਾਜ਼ਿਲਕਾ ਤੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ ਬੈਠੇ ਹੋ, ਕਿਤੇ ਇਸ ਵਜ੍ਹਾ ਕਾਰਨ ਤੁਹਾਡੇ ਤੇ ਵੱਧ ਸ਼ੱਕ ਹੋ ਗਿਆ ਹੋਵੇ?
ਹਾਂਜੀ ਭਾਜੀ। ਨਾ ਭਾਜੀ, ਇਹ ਤਾਂ ਹੁਣ ਮੈਂ ਤਾਂ ਆਪਣੀ ਮਿਹਨਤ ਕਰਨ ਲਈ ਗਿਆ ਸੀਗਾ। ਇਹ ਤਾਂ ਹੁਣ ਉਹਨਾਂ ਨੂੰ ਪਤਾ ਕਿਹੜੇ ਹਿਸਾਬ ਨਾਲ ਮੈਨੂੰ ਮੇਰੇ ਤੇ ਪਰਚਾ ਕਰਿਆ, ਕਿਹੜੇ ਹਿਸਾਬ ਨਾਲ ਨਹੀਂ ਕਰਿਆ, ਇਹ ਤਾਂ ਹੁਣ ਉਹਨਾਂ ਨੂੰ ਪਤਾ।
ਅੱਛਾ ਛੋਟੇ ਵੀਰ, ਤੇਰੇ ਉੱਪਰ ਕਿੰਨਾ ਚਿੱਟਾ ਵੇਚਣ ਦਾ ਪਰਚਾ ਪਾਇਆ, ਕਿੰਨੇ ਗ੍ਰਾਮ ਜਾਂ ਕਿੰਨੀ ਮਾਤਰਾ?
ਤੀਹ ਗ੍ਰਾਮ ਦਾ ਜੀ।
ਤੀਹ ਗ੍ਰਾਮ ਦਾ।
ਹਾਂਜੀ,
ਉਹ ਫਿਰ ਬਰਾਮਦਗੀ ਵੀ ਉਹਨਾਂ ਨੂੰ ਪੁਲਿਸ ਨੂੰ ਦਿਖਾਉਣੀ ਪੈ ਗਈ। ਜੇਕਰ ਤੂੰ ਚਿੱਟਾ ਨਹੀਂ ਵੇਚਦਾ ਫਿਰ ਉਹ ਬਰਾਮਦਗੀ ਕਿੱਥੋਂ ਦਿਖਾਉਣਗੇ?
ਇਹ ਤਾਂ ਭਾਜੀ ਮੈਨੂੰ ਵੀ ਨਹੀਂ ਪਤਾ।
ਚਿਮਨ, ਤੈਨੂੰ ਕੀ ਲੱਗਦਾ ਫਿਰ ਪੁਲਿਸ ਨੇ ਤੇਰੇ ਤੇ ਪਰਚਾ ਕਿਉਂ ਪਾਇਆ, ਵਜ੍ਹਾ ਕੀ ਲੱਗਦੀ ਹੈ?
ਭਾਜੀ ਮੈਨੂੰ ਵਜ੍ਹਾ ਇਹ ਲੱਗਦੀ ਹੈ ਕਿ ਪੁਲਿਸ ਨੇ ਆਪਣਾ ਜਿਹੜਾ ਮੇਨ ਉਹਨਾਂ ਦਾ ਬੰਦਾ ਹੈਗਾ ਸੀ ਉਸ ਨੂੰ ਛਡਾਉਣ ਲਈ, ਉਸ ਨੂੰ ਬਾਹਰ ਕੱਢਣ ਲਈ, ਉਹਦੀ ਜਗ੍ਹਾ ਤੇ ਮੈਨੂੰ ਪਾਉਣ ਲਈ ਵੀ ਇਸ ਦੇ ਤੇ ਪਰਚਾ ਕੱਟ ਦਿੰਦੇ ਆ, ਇਸੇ ਵਜ੍ਹਾ ਕਰਕੇ ਫਿਰ ਉਹਨਾਂ ਨੇ ਮੈਨੂੰ ਫਸਾਤਾ। ਉਹ ਕਹਿੰਦੇ ਵੀ ਚਲੋ ਸਹੀ ਠੀਕ ਹੈ, ਵੀ ਉਹਨਾਂ ਸੋਚਿਆ ਹੋਊਗਾ ਪਰਚਾ ਇਹਦੇ ਤੇ ਕੱਟ ਦਿੰਦੇ, ਜਿਹੜਾ ਮੇਨ ਬੰਦਾ ਹੈਗਾ ਸੀ ਉਹਨਾਂ ਦਾ ਫਿਰ ਉਹਨਾਂ ਨੂੰ ਕੱਢ ਦਿੱਤਾ ਹੋਣਾ ਕੁਝ ਪੈਸੇ ਲੈ ਕੇ ਜਾਂ ਜਿੱਦਾਂ ਵੀ ਆ, ਇਹ ਤਾਂ ਰੱਬ ਨੂੰ ਪਤਾ ਆ ਵੀ ਪੈਸੇ ਦੇ ਕੇ ਕੱਢਿਆ ਜਾਂ ਕਿਸ ਤਰ੍ਹਾਂ ਕੱਢਿਆ।
ਦੇਖੋ ਮਿੱਤਰ ਪਿਆਰਿਓ, ਸੱਚਮੁੱਚ ਚਿੱਟੇ ਨੇ ਇਸ ਟਾਈਮ ਪੰਜਾਬ ਨੂੰ ਬਰਬਾਦ ਕੀਤਾ ਹੋਇਆ। ਜਿਹੜਾ ਵੀ ਕੋਈ ਇਹ ਧੰਦਾ ਕਰਦਾ ਹੈ, ਕੰਮ ਕਰਦਾ ਹੈ, ਸੱਚਮੁੱਚ ਉਹ ਪੰਜਾਬ ਨੂੰ ਤੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰ ਰਿਹਾ ਹੈ। ਪਰ ਜਿਵੇਂ ਇਸ ਮੁੰਡੇ ਚਿਮਨ ਸਿੰਘ ਤੇ ਪੁਲਿਸ ਨੇ ਪਰਚਾ ਕੀਤਾ ਹੈ, ਇਹ ਤੇ ਇਹਦਾ ਪੂਰਾ ਪਿੰਡ ਤੇ ਇਹਦਾ ਪਰਿਵਾਰ ਕਹਿ ਰਿਹਾ ਕਿ ਬਿਲਕੁਲ ਝੂਠਾ ਪਰਚਾ ਇਹਦੇ ਤੇ ਕੀਤਾ ਹੈ। ਜੇ ਐਦਾਂ ਹੈ, ਜੇ ਕਿਤੇ ਐਦਾਂ ਹੁੰਦਾ ਹੈ ਜਾਂ ਹੋ ਰਿਹਾ ਹੈ, ਤਾਂ ਫਿਰ ਇਹ ਵੀ ਬਹੁਤ ਵੱਡੀ ਧੱਕੇਸ਼ਾਹੀ ਕਹੀ ਜਾਊਗੀ। ਚਿਮਨ ਦੇ ਪਿਤਾ ਜੀ ਖੜੇ ਨੇ। ਬਾਈ ਜੀ, ਤੁਹਾਡੇ ਬੇਟੇ ਦੇ ਉੱਪਰ ਚਿੱਟਾ ਵੇਚਣ ਦਾ ਪਰਚਾ ਦਰਜ ਕੀਤਾ ਗਿਆ ਹੈ, ਕੀ ਕਹੋਗੇ?
ਬਸ ਜੀ ਧੱਕੇ ਨਾਲ ਪਰਚਾ ਕਰਦੇ ਆ। ਕੋਈ ਸਾਡਾ ਮੁੰਡਾ ਨਹੀਂ, ਕੋਈ ਅਸੀਂ ਸਾਡਾ ਪਰਿਵਾਰ ਦਾਦੇ ਪੜਦਾਦਿਆਂ ਤੱਕ ਸਾਡਾ ਪਿੱਛੇ ਵੀ ਨਹੀਂ, ਅੱਗੇ ਵੀ ਨਹੀਂ ਹੈ
ਤੁਸੀਂ ਤੁਸੀਂ ਬੱਚੇ ਦੇ ਨਾਲ ਨਹੀਂ ਰਹਿੰਦੇ, ਬੱਚਾ ਤੁਸੀਂ ਇੱਥੇ ਰਹਿੰਦੇ ਹੋ ਪਿੰਡ, ਤੇ ਬੱਚਾ ਤੁਹਾਡਾ ਚੰਡੀਗੜ੍ਹ ਜਾ ਕੇ ਉੱਥੇ ਰਹਿੰਦਾ ਹੈ।
ਜੀ ਸਰ।
ਤਾਂ ਕਈ ਵਾਰੀ ਬੱਚੇ ਸ਼ਿਕਾਰ ਹੋ ਜਾਂਦੇ ਆ ਗਲਤੀਆਂ ਦਾ। ਕੀ ਪਤਾ ਹੈ ਕਿ ਤੁਹਾਡਾ ਬੱਚਾ ਇਸ ਤਰ੍ਹਾਂ ਕਿਸੇ ਗਲਤ ਸੰਗਤ ਦਾ ਸ਼ਿਕਾਰ ਹੋ ਗਿਆ ਹੋਵੇ?
ਨਹੀਂ ਜੀ, ਇਹ ਨਹੀਂ ਹੋ ਸਕਦਾ। ਇਹ ਤਾਂ ਇਹ ਸਾਨੂੰ ਵਿਸ਼ਵਾਸ ਹੈ ਇਸ ਚੀਜ਼ ਦਾ। ਸਾਡੇ ਖੜੇ ਖਲੋਤੇ ਨੂੰ ਗੋਲੀ ਮਾਰਦੇ ਪੁਲਿਸ, ਜੇ ਉਹਦੇ ਕੋਲ ਜਿਹੜਾ ਵੀ ਨੁ- ਨੁਕਸ ਨਿਕਲ ਜਾਵੇ, ਕਿਸੇ ਗੱਲ ਦਾ ਨਿਕਲ ਜਾਵੇ, ਖੜੇ ਨੂੰ ਗੋਲੀ ਮਾਰ ਦੇਵੇ, ਸਾਡੇ ਸਾਹਮਣੇ ਮਾਰ ਦੇਵੇ, ਅਸੀਂ ਸਹੀ ਨਹੀਂ ਕਰਾਂਗੇ। ਅੱਜ ਸਾਨੂੰ ਦੁੱਖ ਹੋ ਰਿਹਾ, ਬਹੁਤ ਜ਼ਿਆਦਾ ਦੁੱਖ ਹੋ ਰਿਹਾ ਸਾਨੂੰ। ਜਦੋਂ ਇਹ ਮਾਰ ਕੁੱਟ ਹੋਈ ਨਾ, ਤਾਂ ਬਹੁਤ ਬਹੁਤ ਜ਼ਿਆਦਾ ਦੁੱਖ ਹੋਇਆ ਸਾਨੂੰ। ਚਾਰ ਦਿਨ ਅੱਠ ਦਿਨ ਰੋਟੀ ਨਹੀਂ ਖਾਧੀ ਅਸੀਂ। ਤੇ ਆ ਅੱਜ ਸਾਡੇ ਨਾਲ ਧੱਕਾ ਕਰ ਰਹੀ ਪੁਲਿਸ। ਪੁਲਿਸ ਨੇ ਬਹੁਤ ਜ਼ਿਆਦਾ ਸਾਡੇ ਪੁੱਤਰ ਤੇ ਧੱਕਾ ਕੀਤਾ ਹੈ, ਕੋਈ ਥੋੜਾ ਨਹੀਂ ਕਰਿਆ। ਬਹੁਤ ਬਹੁਤ ਜ਼ਿਆਦਾ ਮਾਰ ਦਿੱਤੀ, ਸਿਰ 'ਚ ਮਾਰ ਮਾਰ ਕੇ ਅੱਜ ਵੀ ਅੰਦਰ ਰਿਪੋਰਟ ਕਰਾ ਗਿਆ, ਸਿਰ ਉਹਦਾ ਅਜੇ ਦਰਦ ਕਰੀ ਜਾਂਦਾ ਹੈ। ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਪੁਲਿਸ, ਜਿਹੜੇ ਆਦੀਆਂ ਫੀਤੀਆਂ ਦੇ ਮਾਰੇ ਕਰ ਰਹੇ ਨੇ, ਹੋਰ ਕੋਈ ਚੱਕਰ ਨਹੀਂ। ਤੇ ਸਾਡੀਆਂ ਫੀਤੀਆਂ ਲੱਗ ਜਾਣ।
ਨਹੀਂ, ਪਰ ਤੁਸੀਂ ਇਹਨਾਂ ਦੇ ਪਿਤਾ ਜੀ ਹੋ, ਤੁਸੀਂ ਜਜ਼ਬਾਤੀ ਹੋ ਰਹੇ ਹੋ, ਭਾਵੁਕ ਹੋ ਰਹੇ ਹੋ, ਪਰ ਨਸ਼ਾ ਜਿਹੜਾ ਚਿੱਟਾ ਹੈ ਤਾਂ ਮੰਨਦੇ ਹੋ ਕਿ ਪੰਜਾਬ 'ਚ ਉਹਨੇ ਬਹੁਤ ਵੱਡੀ ਬਰਬਾਦੀ ਕੀਤੀ ਹੈ?
ਹਾਂਜੀ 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 ਉਹ ਤਾਂ ਠੀਕ ਹੈ, ਪੰਜਾਬ 'ਚ ਕਰੀ ਹੈ, ਪਰ ਜਿਹੜੇ ਬੰਦੇ ਮੇਨ ਬੰਦੇ ਨੂੰ ਮੇਨ ਬੰਦਿਆਂ ਨੂੰ ਕੱਢ ਰਹੇ ਨੂੰ, ਜਿਹੜੇ ਬੰਦੇ ਸਹੀ ਤਰੀਕੇ ਦੇ ਹਨ, ਸਹੀ ਕੰਮ ਤੇ ਚੱਲ ਰਹੇ ਨੇ, ਉਹਨਾਂ ਨੂੰ ਫਸਾ ਰਹੇ ਨੇ। ਸਹੀ ਜਿਹੜੇ ਨਾਂ ਤੇ ਕੋਈ ਕਾਬੂ ਨਹੀਂ ਆ ਰਹੇ, ਸਰਕਾਰ ਤੋਂ ਨਹੀਂ ਆ ਰਹੇ, ਕਿ ਪੁਲਿਸ ਤੋਂ ਨਹੀਂ ਆ ਰਹੇ। ਇਹ ਤਾਂ ਅਗਾਂਹ ਨੂੰ ਪਤਾ ਹੈ ਵੀ ਕਿ ਪੈਸਾ ਲੈ ਕੇ ਕਰ ਰਹੇ ਨੂੰ ਕਿ ਉਵੇਂ ਕਰ ਰਹੇ ਨੂੰ ਕਿ ਕੀ ਕਰ ਰਹੇ ਨੂੰ। ਕੁਝ ਫੀਤੀਆਂ ਦੇ ਮਾਰੇ ਕਰ ਰਹੇ ਨੂੰ, ਕੁਝ ਇਹਨਾਂ ਦਾ ਇਹ ਕੰਮ ਹੈਗਾ ਵੀ ਚਲੋ ਜੀ ਫਸਾ ਦਿਓ ਨਜਾਇਜ਼ ਬੰਦਿਆਂ ਨੂੰ, ਫਸਾ ਦਿਓ, ਜਾਇਜ਼ ਨੂੰ ਕੱਢ ਦਿਓ ਜਿਹੜਾ।
ਜੀ ਅਸੀਂ ਪੁਲਿਸ ਨਾਲ ਗੱਲ ਕੀਤੀ ਹੈ, ਮੋਹਾਲੀ ਪੁਲਿਸ ਐਸਐਸਪੀ ਨੂੰ ਮਿਲੇ ਸੀ, ਐਸਪੀ ਅਟਵਾਲ ਦੇ ਕੋਲ ਇਨਕੁਆਰੀ ਆ। ਪਹਿਲਾਂ ਅਸੀਂ ਮਿਲੇ, ਬੜਾ ਵਧੀਆ ਪੇਸ਼ ਆਇਆ ਸੀ। ਉਸ ਤੋਂ ਬਾਅਦ ਅਸੀਂ ਪੂਰੀ ਪੰਚਾਇਤ ਘੱਟ ਤੋਂ ਘੱਟ ਵੀਹ ਪੱਚੀ ਬੰਦੇ ਲੈ ਗਏ ਸੀ, ਛੇ ਸੱਤ ਸਰਪੰਚ ਗਏ ਸੀ। ਉਸ ਬੰਦੇ ਨੇ ਕਿਹਾ ਵੀ ਇਹ ਜਿਹੜੀ ਹੈਗੀ ਹੈ ਪ੍ਰੋਸੀਜਰ ਚੱਲ ਰਿਹਾ ਹੈ। ਅਸੀਂ ਦੱਸਿਆ ਵੀ ਸਾਡਾ ਹੈ, ਸਾਨੂੰ ਕੋਈ ਸਬੂਤ ਵਿਖਾਓ, ਕਿਸ ਕਿਸ ਦੇ ਆਧਾਰ ਤੇ ਉਹਦੇ ਤੇ ਪਰਚਾ ਕੀਤਾ ਹੈ। ਤਾਂ ਉਹਨਾਂ ਕੋਲ ਕੋਈ ਸਬੂਤ ਨਹੀਂ। ਉਲਟਾ ਇਹਨਾਂ ਨੂੰ ਜਦੋਂ ਇਹ ਮੁੰਡੇ ਦੱਸਿਆ ਵੀ ਮੈਂ ਪੀਜੀਆਈ ਫਲਾਣੀ ਥਾਂ ਤੇ ਰਹਿੰਦਾ, ਪੁਲਿਸ ਨੇ ਜਾ ਕੇ ਉਹਦਾ ਜਿਹੜਾ ਕ- ਕਮਰੇ ਦੇ ਵਿੱਚ ਰਹਿੰਦਾ ਸੀ, ਉਹਦੇ ਜਿਹੜੇ ਡੀਵੀਆਰ ਦੇ ਸਬੂਤਾਂ ਨੂੰ ਡਿਲੀਟ ਕੀਤਾ। ਔਰ ਅਗਰ ਸਾਡਾ ਬੱਚੇ ਦੀ ਉੱਥੇ ਕਿਤੇ ਮੌਤ ਹੋ ਜਾਂਦੀ ਜਾਂ ਇਹਦੇ ਨਾਲ ਬ- ਦੋ ਤਿੰਨ ਮੁੰਡੇ ਹੋਰ ਰਹਿ ਰਹੇ ਸੀਗੇ, ਉਹਦਾ ਜ਼ਿੰਮੇਵਾਰੀ ਪ੍ਰਸ਼ਾਸਨ ਸੀ। ਮੌਤ ਹੋ ਜਾਂਦੀ, ਕੀ ਉੱਥੇ ਜਾ ਕੇ ਡਿਲੀਟ ਕਰਦੀ ਪੁਲਿਸ? ਉਹਨਾਂ ਦੇ ਸਬੂਤ ਮਿਟਾਉਂਦੀ? ਜੇ ਪੁਲਿਸ ਇੰਨੀ ਸੱਚੀ ਹੁੰਦੀ ਤਾਂ ਇਹਦੇ ਸਬੂਤ ਨਹੀਂ ਮਿਟਾ ਨਹੀਂ ਮਿਟਾਉਣੇ ਸੀਗੇ। ਉਹਨੇ ਜਾ ਕੇ ਇਹਦਾ ਜਿੱਥੇ ਜਿੱਥੇ ਗਿਆ, ਉਹਦਾ ਮੰਨ ਲਓ ਇਹਨੇ ਸਾਰਾ ਉਹਦੀ ਡੇ- ਡਾਟਾ ਲੈਣਾ ਸੀਗਾ। ਤਾਂ ਉਹਨਾਂ ਸਾਡੀ ਉਸ ਗੱਲ ਨੂੰ ਅਣਗੌਲ ਕੀਤਾ ਹੈ, ਨਹੀਂ ਸਮਝਿਆ। ਅਸੀਂ ਇਹ ਦੁਬਾਰਾ ਫਿਰ ਤ- ਤਿੰਨ ਚਾਰ ਵਾਰ ਮਿਲ ਕੇ ਆਏ ਹਾਂ। ਪਹਿਲਾਂ ਸਾਨੂੰ ਕਹਿ ਤਾ ਮੈਂ ਕੋਈ ਗੇੜੇ ਨਹੀਂ ਮਰਵਾਉਂਦਾ, ਤੇ ਅੱਜ ਜਿਹੜੀ ਪੁਲਿਸ ਹੈਗੀ ਹੈ, ਸਿਰਫ ਗਲਤ ਕਰਨ ਵਿੱਚ ਰੁੱਝੀ ਹੋਈ ਹੈ, ਨਜਾਇਜ਼ਾਂ ਦੇ ਉੱਤੇ ਪਰਚੇ ਕਰੀ ਜਾਂਦੀ ਹੈ ਔਰ ਨਸ਼ਿਆਂ ਵੇਚਣ ਵਾਲਿਆਂ ਨੂੰ, ਤਸ- ਤਸਕਰਾਂ ਨੂੰ ਆਪਣਾ ਧੀ ਪੁੱਤਰ ਬਣਾ ਕੇ ਪਾਲ ਰਹੀ।
ਦੇਖੋ ਜੀ, ਇਹ ਗੱਲ ਤਾਂ ਵੱਡੇ ਪੱਧਰ ਤੇ ਪੂਰੇ ਪੰਜਾਬ 'ਚ ਚਰਚਾ 'ਚ ਹੈ ਕਿ ਜਿਹੜੇ ਅਸਲੀ ਚਿੱਟਾ ਵੇਚਣ ਵਾਲੇ ਨੇ, ਅਸਲੀ ਨਸ਼ੇ ਦੇ ਸੌਦਾਗਰ ਨੇ, ਉਹਨਾਂ ਦੇ ਨਾਲ ਤਾਂ ਹੱਥ ਮਿਲੇ ਨੇ, ਉਹਨਾਂ ਦੇ ਨਾਲ ਤਾਂ ਹੱਥ ਰਲੇ ਨੇ, ਉਹਨਾਂ ਨਾਲ ਤਾਂ ਮਹੀਨੇ ਵੱਜੇ ਨੇ, ਇਸ ਕਰਕੇ ਉਹਨਾਂ ਨੂੰ ਹੱਥ ਕੋਈ ਨਹੀਂ ਪਾਉਂਦਾ। ਆਪਾਂ ਗੱਲ ਕਰਦੇ ਹਾਂ ਭੈਣ ਜੀ, ਤੁਹਾਡੇ ਪੁੱਤਰ ਦੇ ਉੱਪਰ ਚਿੱਟਾ ਵੇਚਣ ਦਾ ਪਰਚਾ ਪਿਆ, ਤੁਹਾਡਾ ਪੁੱਤਰ ਇਹੋ ਜਿਹੇ ਚੱਕਰਾਂ 'ਚ ਕਿਵੇਂ ਪੈ ਗਿਆ, ਕਦੋਂ ਪੈ ਗਿਆ?
ਨਹੀਂ ਪੁੱਤ, ਮਿਹਨਤ ਵਾਸਤੇ ਗਿਆ ਸੀ ਤੇ ਚੱਕਰਾਂ ਨੂੰ ਨੂੰ ਇਹ ਮਿਹਨਤ ਅਸੀਂ ਤਾਂ ਕਰ ਕਰਤੇ ਅਸੀਂ ਤਾਂ ਬੁੱਢੇ ਹੀ ਹੋ ਗਏ ਸੀ ਤੇ ਸਾਡਾ ਪੁੱਤਰ ਪੜ੍ਹਿਆ ਲਿਖਿਆ ਸੀ ਤੇ ਚੱਲ ਪੋਤਾ ਦੇ ਢਿੱਡ ਦੇ ਮਾਰਿਆ ਕਰਦਾ ਫਿਰਦਾ ਸੀ ਤੇ ਦੋਸਾ ਮੇਰਾ ਪੁੱਤਰ ਫਸ ਗਿਆ ਸੀ। ਦੋਸਾ ਫਾ ਛੱਡਿਆ ਪੁਲਿਸ ਨੇ ਤੇ ਰੋਂਦਿਆਂ ਧੋਂਦਿਆਂ ਸੱਤ ਦਿਨ ਥੱਲੇ ਮੰਜੀ ਤੇ ਪੈ ਰਹੇ, ਰੋਟੀ ਨਹੀਂ ਖਾਧੀ ਵੀ ਪੁੱਤ ਸਾਡੇ ਇਹੋ ਜਿਹੇ ਕੰਮ ਜੋਗੇ ਹੈ ਨਹੀਂ ਸੀ ਤੇ ਪੁੱਤ ਸਾਡੇ ਦੇ ਉੱਤੇ ਮੁਸੀਬਤ ਪੈ ਗਈ ਹੈ। ਤੇ ਅਜੇ ਵਾਸਤੇ ਸਾਡਾ ਜਿਹੜਾ ਮੌਜੂਦਾ ਪੁੱਤਰ ਹੈ, ਅਸੀਂ ਅਜੇ ਰੋਨੇ ਆ ਵੀ ਜਿਹੜਾ ਕੁੱਟ ਮਾਰ ਕਰ ਛੱਡੀ ਏ, ਪੁੱਤ ਨਾਲ ਬੁਰੀ ਹਾਲਤ ਕੀਤੀ ਹੈ ਤੇ ਹੱਥ ਜੇਰਾ ਨਹੀਂ ਹੁੰਦਾ।
ਐ ਤਾਂ ਨਹੀਂਗਾ ਕਿਤੇ ਵੀ ਤੁਹਾਨੂੰ ਪਤਾ ਨਾ ਹੋਵੇ, ਮੁੰਡਾ ਤੁਹਾਡਾ ਪਾਸੇ ਰਹਿੰਦਾ, ਕਈ ਵਾਰ ਬੱਚੇ ਗਲਤ ਸੰਗਤ 'ਚ ਪੈ ਜਾਂਦੇ ਨੇ।
ਨਾ ਨਾ ਪੁੱਤ, ਨਹੀਂ ਹੈਗਾ ਪਤਾ। ਪਤਾ ਹੋਵੇ ਆਦੇ ਪੁੱਤ, ਮੈਨੂੰ ਪੁੱਤ ਦਾ ਪਤਾ ਸੀ ਵੀ ਮੇਰਾ ਪੁੱਤ ਆਹ ਕੰਮ ਕਰ ਛੱਡਦਾ ਹੈ ਤੇ ਮੈਨੂੰ ਪਤਾ ਹੁੰਦਾ ਵੀ ਮੇਰਾ ਪੁੱਤਰ ਗਿਆ ਵਾ ਤੇ ਉਹ ਚ- ਚਿੱਟੇ ਵੇਚਦਾ ਫਿਰਦਾ ਹੈ।
ਨਹੀਂ ਭੈਣ ਜੀ, ਕਈ ਵਾਰ ਮਾਵਾਂ ਨੂੰ ਨਹੀਂ ਪਤਾ ਹੁੰਦਾ ਕਿ ਬੱਚੇ ਬਾਹਰ ਕੀ ਕਰਦੇ ਫਿਰਦੇ।
ਨਹੀਂ ਪੁੱਤ ਨਹੀਂ, ਮੈਨੂੰ ਪਤਾ ਹੀ, ਮੈਂ ਜਨਮ ਦਿੱਤਾ ਹੈ, ਮੈਨੂੰ ਪਤਾ ਹੈ ਪੁੱਤ, ਮੈਨੂੰ ਪਤਾ ਹੈ ਵੀ ਮੈਂ ਜਨਮ ਦਿੱਤਾ ਹੈ। ਮੇਰਾ ਪੁੱਤ ਆਹ ਕੰਮ ਕਰਨ ਜੋਗਾ ਥੋੜਾ ਗਿਆ ਸੀ। ਮੇਰਾ ਪੁੱਤ ਅੱਜ ਦੋਸਾ ਹੈ ਤੇ ਮੈਂ ਅਜੇ ਰੋਂਦੀ ਫਿਰਨੀ ਆ ਤੇ ਅਜੇ ਮੇਰਾ ਸਰੀਰ ਤਾਬ ਨਹੀਂ ਆਉਂਦਾ ਪਿਆ, ਮੇਰੇ ਪੁੱਤ ਨਾਲ ਜਿੰਨਾ ਹਾਲਤ ਕੀਤੀ ਮਾੜੀ।
ਇਹ ਸਰ ਸਰਾਸਰ ਝੂਠਾ ਪਰਚਾ ਹੋਇਆ ਜੀ। ਇਹ ਨ- ਪਰਿਵਾਰ ਨੇ ਕਦੇ ਇਹੋ ਜਿਹਾ ਕਦੇ ਨਹੀਂ ਕੰਮ ਕੀਤਾ ਜੀ। ਇਹ ਸਰੋਸਰ ਪਰਚਾ ਪੁਲਿਸ ਨੇ ਮਿਲੀ ਭੁਗਤ ਕਰਕੇ ਇਹਦੇ ਤੇ ਨਜਾਇਜ਼ ਫਿੱਟ ਕੀਤਾ ਜੀ। ਇਹ ਜਿਹਾ ਬੰਦਾ ਹੀ ਨਹੀਂ ਹੈ ਜੀ। ਮੈਂ ਇਸ ਦੀ ਸਹੁੰ ਦੇਣ ਨੂੰ ਤਿਆਰ ਹਾਂ ਜੀ, ਕਿੱਥੇ ਮਰਜ਼ੀ ਮੈਂ ਤੂੰ ਲੈ ਸਕਦਾ ਸਹੁੰ ਜੀ, ਪ- ਪੁਲਿਸ ਪ੍ਰਸ਼ਾਸਨ।
ਇਸ ਮੁੰਡੇ ਦੀ ਸਹੁੰ ਦੇਣ ਨੂੰ ਤਿਆਰ ਹੋ?
ਹਾਂਜੀ ਹਾਂਜੀ, ਬਿਲਕੁਲ ਦੇਣ ਨੂੰ ਤਿਆਰ, ਜਿੱਥੇ ਮਰਜ਼ੀ ਮੈਂ ਤੂੰ ਸਹੁੰ ਚੁਆ ਲੈਣ, ਹਰਮੰਦਰ ਸਾਹਿਬ ਸਹੁੰ ਚੁਕਵਾ ਲੈਣ, ਸਹੁੰ ਦੇਣ ਨੂੰ ਤਿਆਰ ਜੀ। ਇਹ ਪਰਿਵਾਰ ਹੀ ਨਹੀਂ ਹੈ ਜੀ, ਨਾ ਇਹ ਮੁੰਡਾ ਜੀ ਨਹੀਂ ਵੇਚ ਸਕਦਾ, ਵੇਚਦਾ ਹੀ ਨਹੀਂ ਜੀ।
ਇਹ ਨਹੀਂ ਚਿੱਟਾ ਵੇਚ ਸਕਦਾ? ਕਈ ਵਾਰੀ ਕੀ ਹੁੰਦਾ ਕਿ ਆਪਾਂ ਪਾਸੇ ਰਹਿੰਦੇ ਆ, ਬੱਚੇ ਆਪਣੇ ਪਾਸੇ ਹੁੰਦੇ ਨੇ, ਦੂਰ ਹੁੰਦੇ ਨੇ, ਕਈ ਵਾਰ ਬੱਚਿਆਂ ਦਾ ਨਹੀਂ ਪਤਾ ਲੱਗਦਾ ਵੀ ਉਹ ਕੀ ਗਲਤੀ ਕਰ ਰਹੇ ਨੇ।
ਨਹੀਂ ਜੀ, ਇਸ ਪਰਿਵਾਰ ਦਾ ਪਤਾ ਮੈਨੂੰ ਜੀ, ਇਹ ਮੈਂ ਚੌਵੀ ਘੰਟੇ ਮੈਨੂੰ ਮਿਲਦੇ ਜੀ, ਗੁਲਦੇ ਰਹਿੰਦੇ ਨੇ ਜੀ, ਤੇ ਇਹ ਬੰਦੇ ਇਹੋ ਜਿਹੇ ਨਹੀਂ ਜੀ। ਚਿਮਨ ਸਿੰਘ ਤਾਂ ਬਿਲਕੁਲ ਸ਼ਰੀਫ ਬੰਦਾ ਜੀ, ਇਹੋ ਜਿਹਾ ਕੰਮ ਹੀ ਨਹੀਂ ਕਰ ਸਕਦਾ ਜੀ, ਨਾ ਇਹਨੇ ਕਦੇ ਕੀਤਾ ਤੇ ਨਾ ਕਰਨਾ ਇਹਨੇ ਜੀ। ਹਾਂਜੀ, ਮੈਂ ਇਸ ਦੀ ਸਹੁੰ ਨਿਯਮ ਦੇਣ ਨੂੰ ਤਿਆਰ ਹਾਂ ਜੀ। ਤੇ ਇਹ ਤੇ ਪਰਚਾ ਜਿਹੜਾ ਝੂਠਾ ਪੁਲਿਸ ਨੇ ਫਿੱਟ ਕੀਤਾ ਹੈ ਤੇ ਪੁਲਿਸ ਪ੍ਰਸ਼ਾਸਨ ਨੇ ਪਤਾ ਨਹੀਂ ਮੁੱਖ ਮੰਤਰੀ ਭਗਤ ਭਗਵੰਤ ਮਾਨ ਪਤਾ ਨਹੀਂ ਕੀ ਕਰਾਈ ਖੜਾ ਜੀ ਪੁਲਿਸ ਕੋਲ ਜੀ। ਹਾਂਜੀ,
ਪੁਲਿਸ ਅਫਸਰਾਂ ਨੂੰ ਜਾਂ ਵੱਡੇ ਅਫਸਰਾਂ ਨੂੰ ਕਹਿ ਕੇ ਇਨਕੁਆਰੀ ਹੋ ਜਾਂਦੀ ਹੁੰਦੀ ਆ, ਤੁਸੀਂ ਕੋਈ ਇਨਕੁਆਰੀ ਨਹੀਂ ਲਵਾਈ?
ਹਾਂਜੀ ਸਰ, ਅਸੀਂ ਇਨਕੁਆਰੀ ਲਵਾਈ ਹੈ। ਐਸ ਐਸ ਪੀ ਹਮਾਲੀ ਸਾਹਿਬ ਦੇ ਪੇਸ਼ ਹੋ ਕੇ ਅਸੀਂ ਉਹ ਥੱਲੇ ਜਿਹੜੇ ਸਟਾਫ ਦੇ ਨਾਲ ਲਾਈ ਐਸ ਪੀ ਤੇ ਉਹਨਾਂ ਕੋਲ ਚੱਲ ਰਹੀ ਹੈ। ਜਿਹੜਾ ਅਸੀਂ ਸਾਡੇ ਮੁੰਡੇ ਨੂੰ ਅਸੀਂ ਸੱਚ ਸਾਬਤ ਕਰਨ ਵਾਸਤੇ ਵੀ ਅਸੀਂ ਮਾਨਯੋਗ ਹਾਈ ਕੋਰਟ ਵੀ ਅਸੀਂ ਜਾ ਕੇ ਉਹਦਾ ਦਰਵਾਜ਼ਾ ਕਾਨੂੰਨੀ ਅਸੀਂ ਦਾਇਰੇ ਨਾਲ ਅਸੀਂ ਆਦੇ ਮੁੰਡੇ ਨੂੰ ਸਹੀ ਸਾਬਤ ਕਰਾਂਗੇ ਜੀ।
ਤੁਹਾਡੇ ਕੋਲੇ ਕਾਗਜ਼ ਕਾਹਦੇ ਆ?
ਇਹ ਸਾਰੇ ਹੈਗੇ ਨੇ ਜਿਹੜਾ ਪੰਚਾਇਤਾਂ ਨੇ ਮਤਾ ਪਾ ਕੇ ਦਿੱਤਾ ਜੀ ਵੀ ਇਹਦੀ ਬੇਗੁਨਾਹੀ ਦਾ, ਵੀ ਸਾਰੇ ਪਿੰਡ ਨੇ ਮਤਾ ਪਾ ਕੇ ਦਿੱਤਾ ਵੀ ਵੀ ਜੇ ਇਹਦੇ ਤੇ ਨਜਾਇਜ਼ ਹੋਇਆ, ਪੁਲਿਸ ਨੇ ਜਿਹੜਾ ਨਜਾਇਜ਼ ਕੀਤਾ ਜੀ। ਹਾਂਜੀ, ਇਹ ਉਹ ਮਤਾ ਪਾਇਆ ਵਾ ਜੀ, ਸਾਰੀ ਪੰਚਾਇਤ ਦੇ ਵੱਲੋਂ ਹੈਗਾ ਜੀ ਮਤਾ ਜੀ, ਵੀ ਇਹ ਮੁੰਡਾ ਬੇਗੁਨਾਹ ਜਿਹੜਾ ਇਹਨਾਂ ਪੁਲਿਸ ਨੇ ਪਿਆ ਹੈ ਤੇ ਇਹਦੀ।
ਜਿੱਦਾਂ ਅੱਜ ਤੁਹਾਡੇ ਪਿੰਡ ਦੇ ਲੋਕ, ਤੁਹਾਡਾ ਪਰਿਵਾਰ ਕਹਿ ਰਿਹਾ ਕਿ ਸਾਡਾ ਮੁੰਡਾ ਤਾਂ ਇਹ ਕੰਮ ਕਰਦਾ ਹੀ ਨਹੀਂ, ਤੇ ਜਦੋਂ ਤੈਨੂੰ ਫੜਿਆ ਸੀ ਉਦੋਂ ਤੇਰਾ ਪਰਿਵਾਰ ਤੇਰੇ ਮਗਰ ਤੁਰੰਤ ਕਿਉਂ ਨਹੀਂ ਗਿਆ?
ਭਾਜੀ, ਮੈਂ ਉਸੇ ਟਾਈਮ ਵੀ ਉਹਨਾਂ ਨੂੰ ਬਹੁਤ ਵਾਰੀ ਕਿਹਾ ਸੀਗਾ, ਮੈਂ ਕਿਹਾ ਵੀ ਮੈਨੂੰ ਫੋਨ ਤੇ ਮੇਰੀ ਗੱਲ ਕਰਵਾ ਦਿਓ, ਗੱਲ ਕਰਵਾ ਦਿਓ। ਫੋਨ ਤਾਂ ਮੇਰਾ ਤਾਂ ਇਹਨਾਂ ਇਹਨਾਂ ਨੇ ਲੈ ਲਿਆ ਸੀਗਾ ਮੇਰੇ ਕੋਲੋਂ ਪੁ- ਪੁਲਿਸ ਵਾਲਿਆਂ ਨੇ। ਇਹਨਾਂ ਨੂੰ ਮੈਂ ਵਾਰ-ਵਾਰ ਮਿੰਨਤਾਂ ਤਰਲੇ, ਬਹੁਤ ਜ਼ਿਆਦਾ ਮਿੰਨਤਾਂ ਤਰਲੇ ਕਰੇ ਸੀਗੇ। ਮੈਂ ਕਿਹਾ ਮੇਰੀ ਇੱਕ ਵਾਰੀ ਘਰ ਗੱਲ ਕਰਾ ਦਿਓ, ਗੱਲ ਕਰਾ ਦਿਓ, ਗੱਲ ਕਰਾ ਦਿਓ। ਬਾਈ ਜੀ, ਇਹਨਾਂ ਨੇ ਇੱਕ ਸੈਕਿੰਡ ਵਾਸਤੇ ਵੀ ਨਹੀਂ ਮੇਰੀ ਗੱਲ ਕਰਾਈ। ਇਹਨਾਂ ਨੂੰ ਵਾਰ-ਵਾਰ ਮੈਂ ਕਹਿ ਰਿਹਾ ਸੀਗਾ ਮੇਰਾ ਫੋਨ ਦੀ ਗੱਲ ਕਰਵਾ ਦਿਓ, ਕਰਵਾ ਦਿਓ, ਕਰਵਾ ਦਿਓ, ਨਹੀਂ ਕਰਵਾਈ। ਮੈਨੂੰ ਕਹਿੰਦੇ ਪੰਜ ਮਿੰਟ ਰੁਕੋ, ਦਸ ਮਿੰਟ ਰੁਕੋ, ਕਦੇ ਦੋ ਮਿੰਟ ਰੁਕੋ, ਬਸ ਐਦਾਂ ਦਾ ਕਰਕੇ ਪੂਰਾ ਪੂਰੀ ਰਾਤ ਲੰਘਾਤੀ।
ਮੈਂ ਇਸ ਪਰਿਵਾਰ ਬਾਰੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੀ ਮੈਂ ਸਫਾਈ ਦੇ ਸਕਣਾ। ਇਹਨਾਂ ਦਾ ਕੋਈ ਬੱਚਾ ਵੱਡਾ ਕਿਸੇ ਅਹ, ਨਸ਼ਾ ਕੀ, ਕੋਈ ਸ਼ਰਾਬ ਦੀ, ਕੋਈ ਇਸ ਨਸ਼ੇ ਤੋਂ ਇਹ ਬਗੈਰ ਹਨ। ਚਾਰ ਭਰਾ ਨੇ, ਚਾਰ ਭਰਾਵਾਂ ਦੀ ਇਹ ਮਿਲ ਕੇ ਸਾਰਾ ਇਹਨਾਂ ਦਾ ਛੱਬੀ ਜੀ ਹੈ ਨੇ। ਇਹ ਪ੍ਰ- ਇੱਕ ਚੁੱਲ੍ਹੇ ਤੇ ਇਹਨਾਂ ਦੀ ਰਸੋਈ ਹੈ ਸਾਰਿਆਂ ਦੀ। ਇਹਨਾਂ ਦਾ ਇਤਫਾਕ ਹੈ ਔਰ ਜ਼ਮੀਨ ਥੋੜੀ ਹੈ, ਦੋ ਦੋ ਕਿੱਲੇ, ਯਾਨੀ ਅੱਠ ਕਿੱਲੇ, ਚਾਰ ਭਰਾ ਨੇ ਤੇ ਇਹ ਮਿਹਨਤ ਮਜ਼ਦੂਰੀ ਸਾਰਾ ਪਰਿਵਾਰ ਇੱਥੇ ਸਾਡੇ ਕੋਲੇ ਕਰਦੇ ਨੇ। ਝੋਨਾ ਲਾਉਣਾ, ਕਣਕ ਵੱਢਣੀ, ਸਾਰਾ ਕੰਮ ਬੜੀ ਨੇਕ ਨੀਤੀ ਨਾਲ ਇਹ ਕੰਮ ਕਰ ਰਹੇ ਨੇ। ਔਰ ਜੋ ਵੀ ਇਹ ਅ, ਪੁਲਿਸ ਨੇ ਇਹਦੇ ਤੇ ਸਰਾਸਰ ਧੱਕਾ ਕੀਤਾ ਹੈ। ਇਹ ਪਰਿਵਾਰ ਹੀ ਸਾਰਾ ਇਹਦੀ ਅਸੀਂ ਸਫਾਈ ਦਿੰਨੇ ਆ, ਕਿਸੇ ਕਿਸਮ ਦਾ ਅੱਜ ਤੱਕ ਨੁਕਸ ਨਹੀਂ ਔਰ ਨਾ ਇਹ ਇਹਨਾਂ ਬਾਰੇ ਇਹ ਹੀ ਕਹਿ ਸਕਨੇ ਆ, ਕੱਲ ਦਾ ਖੁਦਾ ਨੂੰ ਪਤਾ।
ਤੁਸੀਂ ਸੁਣਿਆ ਜੀ, ਦੇਖੋ ਚਿੱਟੇ ਨੇ ਵਾਕਿਆ ਹੀ ਪੰਜਾਬ ਨੂੰ ਬਰਬਾਦ ਕੀਤਾ ਤੇ ਕਾਰਵਾਈਆਂ ਦੀ ਸਖਤ ਲੋੜ ਹੈ।
ਪੁਲਿਸ ਦੀਆਂ ਕਾਰਵਾਈਆਂ ਢਿੱਲੀਆਂ ਨੇ, ਇਹ ਪੂਰਾ ਪੰਜਾਬ ਕਹਿੰਦਾ ਹੈ, ਪਰ ਨਾਲ ਦੀ ਨਾਲ ਇਹ ਲੋਕ ਕਹਿ ਰਹੇ ਨੇ ਕਿ ਇਹ ਮੁੰਡਾ ਜਿਹਦੇ ਤੇ ਚਿੱਟੇ ਦਾ ਪਰਚਾ ਕੀਤਾ ਹੈ, ਇਹ ਪਰਚਾ ਸਰਾਸਰ ਝੂਠਾ ਕੀਤਾ। ਔਰ ਇਹ ਮੁੰਡਾ, ਇਹਦਾ ਪਰਿਵਾਰ, ਸਰਪੰਚ ਤੇ ਪੰਚਾਇਤ ਕਹਿੰਦੀ ਹੈ ਕਿ ਹੋਰ ਬੰਦੇ ਬਚਾਉਣ ਦੇ ਲਈ ਤੇ ਬੰਦਾ ਪੂਰਾ ਕਰਨ ਦੇ ਲਈ ਸਾਡਾ ਨਿਰਦੋਸ਼ ਮੁੰਡਾ ਪਰਚੇ 'ਚ ਫਸਾਇਆ। ਸੱਚਾਈ ਕੀ ਹੈ, ਜਾਂ ਪੁਲਿਸ ਜਾਣਦੀ ਹੈ ਤੇ ਜਾਂ ਇਹ ਜਾਣਦੇ ਨੇ। ਬਾਕੀ ਤੁਸੀਂ ਲੋਕ ਬਹੁਤ ਸਿਆਣੇ ਹੋ, ਤੁਸੀਂ ਆਪਣੇ ਕਮੈਂਟਾਂ 'ਚ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।
ਝੂਠਿਆਂ ਨੂੰ ਬਚਾਉਣ ਵਾਲੀ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਚਿੱਟਿਆਂ ਨੂੰ ਬਚਾਉਣ ਵਾਲੀ ਪੁਲਿਸ ਮੁਰਦਾਬਾਦ, ਨਿਰਦੋਸ਼ਾਂ ਨੂੰ ਫਸਾਉਣ ਵਾਲੀ ਪੁਲਿਸ ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਡੀਜੀਪੀ ਮੁਰਦਾਬਾਦ।